ਇਸ ਛੋਟੀ ਜੀ ਬੱਚੀ ਦੀ ਵੀਡੀਓ ਤੁਹਾਡਾ ਦਿਲ ਜਿੱਤ ਲੇਗੀ ਕਿ 4 ਸਾਲਾਂ ਦੀ ਬੱਚੀ ਆ ਤੇ ਭਗਵਤ ਗੀਤਾ ਦਾ ਪਾਠ ਕਰ ਰਹੀ ਹੈ ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਹੈ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਸੰਸਕਾਰਾਂ ਨਾਲ ਨਹੀਂ ਜੋੜਦੇ ਸਭਿਆਚਾਰ ਨਾਲ ਨਹੀਂ ਜੋੜਦੇ ਤਾਂ ਦੋਸਤੋ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਆ ਪਹਿਲਾਂ ਬੱਚੀ ਦੀ ਇਸ ਵੀਡੀਓ ਨੂੰ ਦੇਖਦੇ ਹਾਂ ਵੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਿਉਂ ਹੋਈ ਹੈ ਕੀ ਕਹਿੰਦੀ ਹੈ 4 ਸਾਲ ਦੀ ਬੱਚੀ ਆਓ ਸੁਣਦੇ ਹਾਂ ਵੀਡੀਓ ਈ ਗੁਰੂ ਪਿਓ ਨਮਹ परमात्मा ने नमः ई परमात्मा ने नमः ओरी ओम हरी ओम राज विद्या राज गुह्य राज विद्या राज गुह्य यो गो नमः यो गो नमः देखो नाल नाल गा रही है बच्ची भगवान वाच श्री भगवान वाच ਇਦੰਤੁ ਤੇ ਗੋਹਿਤ ਮੈਂ ਇਦੰਤੁ ਤੇ ਇਹ ਬੱਚੀ ਦੇ ਪਿੱਛੇ ਪਿੱਛੇ ਬੋਲ ਰਹੇ ਸ਼ੇ ਸ਼ੁਭਾਯਗਨਾਕਸ਼ੀ ਨਿਵਾਸ ਸ਼ਰਣੰ ਸੁਹ੍ਰਤ ਪ੍ਰਭਵ ਪ੍ਰਭਵ ਪ੍ਰਲੇਸ਼ਤ ਪ੍ਰਭਵ ਪ੍ਰਲਯ ਸਥਾਨੰ ਵਿਦਾਨੰਬੀਯ ਛੋਟੀ ਜੀ ਬੱਚੀ ਦੀ ਕਲਾ ਦੇਖੋ ਤੁਸੀਂ ਵੀ ਭਗਵਤ ਗੀਤਾ ਦਾ ਪਾਠ ਯਾਦਾ ਪੂਰਾ ਇਹ ਦੇਖੋ ਤੁਸੀਂ ਚੈੱਕ ਕਰੋ ਗੱਲਬਾਤ ਕੀ ਹੋਮ ਤਸਦੀਤੀ ਸ਼੍ਰੀਮਦ ਭਗਵਦ ਗੀਤਾ ਸ਼੍ਰੀਮਦ ਭਗਵਦ ਗੀਤਾ ਸੂਪਦਿਤਸੂ ਸੂ ਮਨਿਸ਼ਤਸੂ ਵਰਨ ਵਿਦਿਆਯਮ ਯੋਗ ਤਤ੍ਰੇ ਬ੍ਰਹਮ ਵਿਦਿਆਯਮ ਯੋਗ ਸ਼ਾਸtre ਕੀ ਕ੍ਰਿਸ਼ਨ ਜਨ श्री श्री दे श्रीकृष्णार्जुनसंवादे ॐ नाम विद्याराजगुह्ययोगो नाम नव... नव... नवमोऽध्यायः ਆ ਦੋਸਤੋ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਐ ਇਸ ਛੋਟੀ ਜੀ ਬੱਚੀ ਦੀ ਕਲਾ ਦੇਖੋ ਤੁਸੀਂ 4 ਸਾਲਾਂ ਦੀ ਬੱਚੀ ਐ ਤੇ ਭਾਗਵਤ ਗੀਤਾ ਦਾ ਜਿਹੜਾ ਪਾਠ ਐ ਉਹ ਮੁਕੰਮਲ ਤੌਰ ਤੇ ਯਾਦ ਐ ਤਾਂ ਹੁਣ ਤੁਸੀਂ ਜਿਹੜੀ ਆ ਵੀਡੀਓ ਦਬਕੇ ਸ਼ੇਅਰ ਕਰਨੀ ਐ ਕਮੈਂਟਾਂ 'ਚ ਆਪਣੀ ਰਾਇ ਸਾਂਝੀ ਕਰਨੀ ਐ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰੇ ਸਬਸਕ੍ਰਾਈਬ ਧੰਨਵਾਦ